ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੱਗਦਾ ਬਦਾਮਾਂ ਦਾ ਕਿਹਾ ਸੀਗਾ ਨਾ, ਸ਼ਾਇਦ ਕੱਟ।
ਸਿੱਖ ਸੰਗਤਾਂ ਨੂੰ ਆਪਾਂ ਕੀਤੀਆਂ ਸਨ ਕਿ ਅੱਜ ਦੇ ਦਿਨ ਸ਼ਹੀਦਾਂ ਦਾ ਪਾਵਨ ਪਵਿੱਤਰ ਕਲਰ ਦਾ ਰੰਗ।
ਚਿੰਤ ਮਿਟਾਈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ।
ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨਾ ਹੋਏ। ਸੋ ਇਤਿਆਤ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸਵੇਲਾ ਵਖਤ ਕਵਣ ਕਵਣ ਤਿਤ ਕਵਣ ਵਾਰ, ਕਵਣ ਤੇ ਰੁੱਤੀ ਮਾਹੁ ਕਵਣ ਜਤ ਹੋਵਾ ਆਕਾਰ। ਵੇਲ ਨ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹੁ ਨਾ ਕੋਈ। ਜਾ ਕਰਤਾ ਸਿਰ ਠੀਕ ਹੋ ਸਾਜੇ ਆਪੇ ਜਾਣੇ ਸੋਈ। ਕਿਵ ਕਰ ਆਖਾ ਕਿਵ ਸਾਲਾਹੀ, ਕਿਵ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੇ, ਇਕ ਦੋ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ। ਨਾਨਕ ਜੀ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋਹੈ।
ਵਾਹਿਗੁਰੂ। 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 ਸਤਨਾਮ ਸ਼੍ਰੀ ਵਾਹਿਗੁਰੂ। ਕਹਿ ਪ੍ਰੀਤ ਪਵਿੱਤਰ ਸੁਨਤੇ ਸਭ ਜਨ, ਲਿਖ ਕੇ ਕੁਲ ਤਾਰਿਆ ਜੀਉ, ਜੀਉ। ਲਿਖ ਕੇ ਕੁਲ ਤਾਰਿਆ ਜੀਉ, ਲਿਖ ਕੇ ਕੁਲ ਤਾਰਿਆ ਜੀਉ। ਵਾਹਿਗੁਰੂ। ਕਰ ਕਿਰਪਾ ਤੇਰੇ ਗੁਣ ਗਾਵਾਂ, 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 ਕਰ ਕਿਰਪਾ ਤੇਰੇ ਗੁਣ ਗਾਵਾਂ।
ਬਜ਼ੁਰਗ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸੁੰਦਰ ਦਸਤਾਰ ਸਜਾਉਣ ਦੇ ਵਿੱਚ ਕਿੰਨੀ ਹੱਲਾਸ਼ੇਰੀ ਦਿੱਤੀ ਹੋਵੇਗੀ, ਨਹੀਂ ਤੇ ਬੱਚਿਆਂ ਦੇ ਸਿਰ ਤੇ ਹੱਥ ਮਾਰ ਕੇ ਕਹਿਣਗੇ ਬੋਲੇ ਸੋ ਨਿਹਾਲ, ਪੱਟਿਆਂ ਤੇ ਹੱਥ ਮਾਰ ਕੇ ਕਹਿੰਦੇ ਮੇਰਾ ਬਾਬੂ ਮੇਰਾ ਸੋਨਾ। ਪਰ ਆਪਾਂ ਗੁਰੂ ਕੀ ਜਿਹੜੀ ਸਿੱਖੀ ਵਧਾਉਣੀ ਹੈ, ਤੇ ਮੈਂ ਬਚਨ ਕਰਦਾ ਹੁੰਦਾ, ਸਥਾਨ ਹੈ ਇਹਦਾ ਦੂਸਰਾ, ਨਾਮ ਹੈ ਮਨਵੀਰ ਸਿੰਘ। ਬੇਨਤੀ ਕਰਾਂ ਮਨਵੀਰ ਸਿੰਘ ਜਿਹਨੇ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ, 9 ਵਰਿਆਂ ਦੀ ਉਮਰ ਹੈ, ਸਟੇਜ ਤੇ ਆ ਕੇ ਸਨਮਾਨ ਆਪਣਾ ਪ੍ਰਾਪਤ ਕਰਨ ਜੀ। ਤੀਸਰਾ ਸਥਾਨ ਪ੍ਰਾਪਤ ਕੀਤਾ, 11 ਵਰਿਆਂ ਦੀ ਉਮਰ ਹੈ, ਅਗਮਪ੍ਰੀਤ ਸਿੰਘ ਤੀਸਰਾ ਸਥਾਨ ਪ੍ਰਾਪਤ ਕਰਦੇ ਨੇ ਜੀ। ਗਰੁੱਪ ਏ ਦੇ ਵਿੱਚ 7 ਤੋਂ 11 ਵਰੇ ਉਮਰ ਸੀ ਇਹਨਾਂ ਦੀ। ਤੇ ਇਹ ਕਲਤੂਰਾ ਸਿੱਖ ਦੇ ਨੌਜਵਾਨ ਵੀਰ ਭਾਈ ਸਿਮਰਜੀਤ ਸਿੰਘ ਜੀ ਉਹਨਾਂ ਦਾ ਸੁਪੁੱਤਰ ਹੈ। ਕਈ ਵਾਰ ਮੈਨੂੰ ਪਿੱਛੋਂ ਬੋਲਿਆ ਗਿਆ, ਮੈਂ ਤਾਂ ਨਾਮ ਲਿਆ, ਨਹੀਂ ਤਾਂ ਕਹਿ ਦਿੰਦਾ ਜੀ ਆਪਣਿਆਂ ਦਾ ਨਾਮ ਕੱਢ ਦਿੰਦੇ ਆ। ਜਿਹੜੇ ਵੀਰਾਂ ਨੇ ਇਹਨਾਂ ਦੇ ਨਾਮ ਕੱਢ, ਬੋਲੇ ਸੋ ਨਿਹਾਲ। ਜਿਹੜੇ ਕੋਚ ਨੇ ਉਹ ਸਾਰੇ ਬਾਹਰੋਂ ਆਏ ਨੇ, ਤੇ ਕੋਈ ਇਹ ਨਾ ਕਹੋ ਵੀ ਆਪਣਿਆਂ ਨੂੰ ਦੇ ਗਏ। ਜਿਨ੍ਹਾਂ ਬੱਚਿਆਂ ਨੇ ਸੁੰਦਰ ਦਸਤਾਰ ਦੇ ਵਿੱਚੋਂ ਗੁਰੂ ਨਜ਼ਰ ਆਉਂਦਾ ਹੈ, ਸਿੱਖ ਦੀ ਰਹਿਣੀ ਬਹਿਣੀ ਦੇ ਵਿੱਚੋਂ ਗੁਰੂ ਨਜ਼ਰ। ਸ਼ਹੀਦ ਬਾਬਾ ਦੀਪ ਸਿੰਘ ਜੀ ਗਜ਼ਲ ਵਾਲਾ ਸੰਗਤਾਂ ਨੂੰ ਬੇਨਤੀ ਹੈ ਭਾਈ ਉੱਥੇ ਵੀ ਵੱਧ ਚੜ੍ਹ ਕੇ ਪਹੁੰਚਣਾ। ਹੁਣ ਢਾਡੀ ਸਿੰਘਾਂ ਪਾਸੋਂ ਆਪਾਂ।